ਤੇ ਮੈਂ ਰਹਿ ਰਿਹਾ Green Enclave, back side Gupta petrol pump. ਤੇ 3:46 ਮਿੰਟ ਤੇ ਮੈਨੂੰ ਕਾਲ ਆਈ ਹੈ, ਸਾਹਮਣੇ ਮੈਨੂੰ ਮੁੰਡਾ ਹੈਗਾ ਮੋਨੂ, ਵੀ ਬਾਹਰ ਖੜਕਾ ਜਿਹਾ ਹੋ ਰਿਹਾ ਤੇ ਮੈਨੂੰ ਲੱਗਦਾ ਤੁਹਾਡੀ ਗੱਡੀਆਂ ਨੇ ਸ਼ੀਸ਼ਾ ਤੋੜ ਗਏ ਆ। ਤੇ ਮੈਂ ਬਾਹਰ ਆ ਕੇ ਦੇਖਿਆ ਤੇ ਨਹੀਂ, ਪਹਿਲਾਂ ਮੈਂ ਦੇਖਿਆ ਵੀ ਕੈਮਰੇ ਔਨ ਕਰਕੇ ਉਹਦੇ ਵਿੱਚ ਤੋੜ ਫੋੜ ਕਰਦੇ ਪਏ ਆ, ਪਰ ਚੋਰੀ ਕੋਈ ਨਹੀਂ ਕੀਤੀ ਉਹਨਾਂ ਨੇ। ਫਿਰ ਅਸੀਂ ਬਾਹਰ ਆਏ ਆ, ਉਹਨੂੰ ਆਂਢ ਗੁਆਂਢ ਇਕੱਠੇ ਹੋਏ ਆ ਤੇ ਆਹ ਕੰਮ ਹੋਇਆ ਪਿਆ ਸੀ ਤੇ ਹੋਰ ਵੀ ਗੱਡੀਆਂ ਇੱਥੇ ਖੜੀਆਂ ਹੋਈਆਂ, ਕਿਸੇ ਨੂੰ ਉਹਨਾਂ ਨੇ ਹੱਥ ਨਹੀਂ ਲਾਇਆ।
ਤੇ ਕੀ ਚੋਰਾਂ ਦੇ ਜਿਹੜੇ ਮੂੰਹ ਬੰਨੇ ਹੋਏ ਸੀ ਤੇ ਕਿੰਨੇ ਜਣੇ ਸੀਗੇ?
ਇਹ ਦੋ ਜਣੇ ਸੀਗੇ, ਇੱਕ ਦਾ ਮੂੰਹ ਬੰਨਿਆ ਹੋਇਆ ਸੀ, ਦੂਸਰਾ ਥੋੜਾ ਪਿੱਛੇ ਖੜਾ ਸੀ, 20-25 ਫੁੱਟ ਪਿੱਛੇ ਖੜਾ ਸੀਗਾ।
ਇਸ ਤਰ੍ਹਾਂ ਤੁਹਾਡੀ ਕਾਰਾਂ ਨੂੰ ਨਿਸ਼ਾਨਾ ਬਣਾਇਆ ਗਿਆ?
ਕਾਰਾਂ ਨੂੰ ਹੀ। ਕੋਈ ਚੋਰੀ ਦਾ ਮਸਲਾ ਨਹੀਂ ਸੀਗਾ।
ਕੋਈ ਹੋਰ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਹੋਰ ਕੋਈ ਨੁਕਸਾਨ ਨਹੀਂ। ਦੋ ਵਾਰੀ ਪਹਿਲਾਂ ਮੇਰੀ ਬੈਟਰੀ ਗਈ ਹੈ, ਪਹਿਲੀ 2022 ਚ, ਦੂਸਰੀ ਵਾਰੀ 2024 ਚ, ਤੇ ਹੁਣ 6 ਕੁ ਮਹੀਨੇ ਬਾਅਦ ਇਹ ਕਾਂਡ ਹੋਇਆ।
ਕੀ ਲੱਗਦਾ ਹੈ, ਮਤਲਬ ਕੋਈ ਲੱਗਦਾ ਵੀ ਚੋਰੀ ਦਾ ਮਸਲੇ ਨਾਲ ਆਏ ਆ ਜਾਂ ਕਿਸੇ ਹੋਰ ਕਰਨਗੇ?
ਅਗਰ ਚੋਰੀ ਦੇ ਆਏ ਹੁੰਦੇ ਫਿਰ ਉਹ ਵਿੱਚੋਂ ਸਮਾਨ ਵੀ ਕੱਢ ਕੇ ਲੈ ਕੇ ਜਾਂਦੇ ਜਾਂ ਆਸ-ਪਾਸ ਗੱਡੀਆਂ ਖੜੀਆਂ ਉਹਨਾਂ ਨੂੰ ਵੀ ਦਿੱਕਤ ਦਿੰਦੇ। ਕੋਈ ਰੰਜਿਸ਼ ਕੱਢਣ ਆਏ ਆ, ਪਰ ਆਪਣੀ ਕਿਸੇ ਨਾਲ ਰੰਜਿਸ਼ ਹੈ ਨਹੀਂ ਗੀ।
ਪੂਰੀ ਕਲੋਨੀ ਸਿਰਫ ਤੁਹਾਡੀਆਂ ਕਾਰਾਂ ਦਾ ਨੁਕਸਾਨ ਹੋਇਆ?
ਆਪਣੀ ਤਿੰਨ ਵਾਰੀ ਆਪਣੀ ਦਾ ਹੀ ਹੋਇਆ।
ਤੇ ਕੀ ਕੰਮ ਕਰਦੇ ਹੋ ਤੁਸੀਂ?
ਮੇਰਾ ਕੈਮੀਕਲ ਦਾ ਕੰਮ ਹੈ, ਸੁਨਿਆਰੇ ਦੀ ਲਾਈਨ 'ਚ ਹਾਂ ਮੈਂ।
ਜੋਗਿੰਦਰਪਾਲ।
ਤੇ ਕੀ ਹੋਇਆ ਜੀ ਰਾਤ ਨੂੰ?
ਤੜਕੇ ਆਵਾਜ਼ਾਂ ਹੀ ਆਉਂਦੀਆਂ ਸੀ ਪੂਰੀਆਂ। ਬਾਹਰ ਤਾਂ ਨਹੀਂ ਨਿਕਲੇ, ਪਰ ਆਵਾਜ਼ਾਂ ਹੀ ਸੁਣੀਆਂ ਵੀ ਬਹੁਤ ਬਹੁਤ ਆਵਾਜ਼ ਆ ਰਹੀ ਸੀ ਟੁੱਟ ਭੱਜ ਦੀ।
ਤੇ ਆ ਕੇ ਫਿਰ ਕੀ ਦੇਖਿਆ ਬਾਹਰ?
ਦੇਖਿਆ ਨਹੀਂ, ਬਾਹਰ ਨਹੀਂ ਨਿਕਲੇ। ਅੰਦਰ ਆਵਾਜ਼ ਹੀ ਸੁਣੀਆਂ ਨੇ ਬਸ।
ਕਦੋਂ ਦਾ ਸਮਾਂ ਹੋਊਗਾ?
ਉਹ ਟਾਈਮ ਤਾਂ ਦੇਖਿਆ ਨਹੀਂ ਜੀ, ਤੜਕੇ ਦਾ ਟਾਈਮ, 3:45 ਦਾ ਟਾਈਮ ਆਇਆ ਸੀ ਤਾਂ।
ਕਿੰਨੇ ਵਜੇ ਤੁਸੀਂ ਆਏ ਤੇ ਫਿਰ ਕਦੋਂ ਪਤਾ ਲੱਗਾ ਤੁਹਾਨੂੰ?
6 ਵਜੇ ਪਤਾ ਲੱਗਾ ਜੀ।
ਕੀ ਹੋਇਆ ਫਿਰ ਉਸ ਤੋਂ ਬਾਅਦ?
ਆਹ ਸ਼ੀਸ਼ੇ ਵੇਖੇ ਆਣ ਕੇ, ਗੱਡੀਆਂ ਟੁੱਟੇ ਪਏ ਨੇ।
ਨਾਮ ਹੈ ਜੀ ਤੁਹਾਡਾ?
ਗਗਨ ਸਹਿਗਲ ਮੇਰਾ ਨਾਮ ਹੈ ਜੀ।
ਇਹ ਕੀ ਹੋਇਆ ਤੁਹਾਡੇ ਨਾਲ?
ਕੁਛ ਨਹੀਂ, ਬਸ ਸਵੇਰੇ 3:45 ਵਜੇ ਖੜਕੇ ਦੀਆਂ ਆਵਾਜ਼ਾਂ ਆਈਆਂ ਨੇ ਤੇ ਪੀਵੀਸੀ ਬਾਹਰ ਆ ਕੇ ਵੇਖਿਆ, ਬੂਹੇ ਦੀ ਪੀਵੀਸੀ ਤੋੜ ਕੇ ਗਏ, ਜਿਵੇਂ ਜ਼ੋਰ-ਜ਼ੋਰ ਕੀ ਕਾਪੇ ਮਾਰੇ ਆ ਜਾਂ ਕਿਵੇਂ ਵੀ ਹੈ, ਤੇ ਬਾਹਰ ਆ ਕੇ ਦੇਖਿਆ ਕੋਈ ਵੀ ਨਹੀਂ ਹੈਗਾ ਸੀ।
ਤੁਸੀਂ ਕਿੱਥੇ ਰਹਿੰਦੇ ਹੋ?
ਮੈਂ ਗੋਬਿੰਦ ਇਨਕਲੇਵ ਫੇਸ 1।
ਇੱਥੇ ਗੋਬਿੰਦ ਜੀ ਤੁਸੀਂ ਰਹਿੰਦੇ ਹੋ, ਇੱਥੇ ਕੌਣ ਤੁਹਾਡੇ ਰਿਸ਼ਤੇਦਾਰ?
ਇੱਥੇ ਮੇਰੇ ਸਾਂਢੂ ਸਾਹਿਬ ਰਹਿੰਦੇ।
ਉਹਨਾਂ ਨਾਲ ਕੀ ਹੋਇਆ ਜੀ?
ਉਹਨਾਂ ਨਾਲ ਇਹੀ ਹੈ, ਇਹਨਾਂ ਦਾ ਮੈਨੂੰ 4:30 ਵਜੇ ਫੋਨ ਆਇਆ ਕਿ ਇਦਾਂ ਗਗਨ 3:45 ਵਜੇ ਗੱਡੀਆਂ ਸ਼ੀਸ਼ੇ ਤੋੜ ਗਏ ਆ। ਤੇ ਮੈਂ ਕਿਹਾ ਮੇਰੇ ਵੀ ਇੰਨੇ ਕੁ ਵਜੇ ਦਾ 5-7 ਮਿੰਟ ਦਾ ਫਰਕ ਹੈ। ਮੈਂ ਕਿਹਾ ਮੇਰੇ ਵੀ ਪੀਵੀਸੀ ਦੀ ਸ਼ੀਟ ਤੋੜ ਗਏ ਬੂਹੇ ਦੀ। ਤੇ ਫਿਰ ਮੈਂ ਇਹਨਾਂ ਘਰੇ ਆਇਆ, ਫਿਰ ਦੇਖਿਆ ਸਾਰਾ।
ਕੀ ਲੱਗਦਾ ਵੀ ਕੋਈ ਰੰਜਿਸ਼ ਜਾਂ ਕੋਈ ਇਸ ਤਰ੍ਹਾਂ ਦਾ?
ਨਹੀਂ, ਰੰਜਿਸ਼ ਤਾਂ ਨਹੀਂ ਕਹਿ ਸਕਦੇ। ਦੇਖੋ ਕਿਸੇ ਨੇ ਭੇਜਿਆ ਹੈ, ਕੀ ਹੈਗਾ, ਕੀ ਗੱਲਬਾਤ ਹੈ। ਆਪਾਂ ਤਾਂ ਤੁਹਾਨੂੰ ਪਤਾ ਵੈਸੇ ਵੀ ਸਾਰਾ ਦਿਨ ਬਾਹਰ ਅੰਦਰ ਆਉਣ ਜਾਣ ਵਾਲੇ, ਆਪਣਾ ਕਿਸੇ ਨਾਲ ਹੈ ਹੀ ਕੋਈ ਨਹੀਂ, ਲਿੰਕ ਹੀ ਨਹੀਂ ਹੈਗਾ।
ਕੋਈ ਘਟਨਾ ਦੀ ਕੋਈ ਸੀਸੀਟੀਵੀ?
ਨਾ, ਘਟਨਾ ਕੋਈ ਨਹੀਂ ਇੱਧਰ ਹੈਗੀ ਆ ਆਪਣੇ ਬੇਦੀ ਕਲੋਨੀ 'ਚ, ਆਪਣੇ ਉੱਧਰ ਕੋਈ ਨਹੀਂ ਹੈਗੀ, ਸੀਸੀਟੀਵੀ ਕੈਮਰੇ ਲੱਗੇ ਨਹੀਂ ਹੋਏ ਆਪਣੇ ਉੱਧਰ।
ਕੋਈ ਸੀਸੀਟੀਵੀ ਹੈਗੀ ਤੁਹਾਡੇ ਕੋਲ?